ਬਿਜਲੀ ਖਪਤਕਾਰਾਂ ਵਾਸਤੇ ਇੱਕ pspcl ਵੱਲੋਂ ਫਿਰ ਦੁਬਾਰਾ ਨੋਟੀਫਿਕੇਸ਼ਨ ਕੱਢ ਦਿੱਤਾ ਗਿਆ ਹੈ, ਜਿਸ ਦੇ ਅੰਡਰ ਤੁਹਾਨੂੰ ਬਿਜਲੀ ਦਾ ਜੋ ਲਾਭ ਮਿਲ ਰਿਹਾ ਹੈ, ਜੋ ਤੁਹਾਨੂੰ ਬਿਜਲੀ ਦੀ ਸਹੂਲਤ ਹੈ, ਜਿਸ ਵਿੱਚ ਤੁਹਾਨੂੰ ਕਿਲੋਵਾਟ ਦੇ ਹਿਸਾਬ ਨਾਲ ਬਿਜਲੀ ਮੁਫਤ ਜਿਹੜੀ ਕਿ ਸੁਵਿਧਾ ਚਲਾਈ ਗਈ ਸੀ, ਉਹ ਹੁਣ ਸੁਵਿਧਾ ਕਿਸ ਤਰੀਕਿਆਂ ਦੇ ਨਾਲ ਬੰਦ ਕੀਤੀ ਗਈ ਹੈ, ਕਿਹਨਾਂ ਨੂੰ ਉਹ ਸੁਵਿਧਾ ਨਹੀਂ ਮਿਲੇਗੀ, ਇਹ ਤੁਸੀਂ ਅੱਜ ਇਸ ਨੋਟੀਫਿਕੇਸ਼ਨ ਦੇ ਵਿੱਚ ਜਾਣੋਗੇ ਤੇ ਕਿਹਨਾਂ ਨੂੰ ਇਹ ਲਾਭ ਮਿਲੇਗਾ ਉਹ ਵੀ ਤੁਸੀਂ ਇਸ ਵੀਡੀਓ ਦੇ ਵਿੱਚ ਜਾਣੋਗੇ। ਯਾਨੀ ਕਿ ਕਿੰਨੇ ਕਿਲੋਵਾਟ ਤੱਕ ਤੁਹਾਨੂੰ ਇਹ ਬਿਜਲੀ ਦੀ ਸਹੂਲਤ ਮਿਲੇਗੀ ਤੇ ਕਿੰਨੇ ਕਿਲੋਵਾਟ ਤੁਹਾਨੂੰ ਇਹ ਬਿਜਲੀ ਦੀ ਮੁਫਤ ਸਹੂਲਤ ਨਹੀਂ ਮਿਲਣੀ, ਯਾਨੀ ਕਿ ਤੁਹਾਨੂੰ ਇੱਥੇ ਪੈਸਾ ਦੇਣਾ ਪਵੇਗਾ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਦੋਸਤੋ ਤੁਸੀਂ ਵੀ pspcl ਦੇ ਰਿਗਾਰਡਿੰਗ ਕੋਈ ਵੀ ਅਪਡੇਟ ਲੈਣਾ ਚਾਹੁੰਦੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਇਦਾਂ ਦੀ ਤੁਹਾਨੂੰ ਹਰੇਕ ਵੀਡੀਓ ਮਿਲਦੀ ਰਹੇਗੀ। ਨਾਲ ਦੋਸਤੋ ਬੈਲ ਆਈਕਨ ਨੂੰ ਵੀ ਪ੍ਰੈਸ ਕਰਕੇ ਰੱਖਿਆ ਕਰੋ, ਕੋਈ ਵੀ ਅਪਡੇਟ ਆਏਗੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇਗੀ। ਤਾਂ ਅੱਜ ਦੀ ਇਸ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ। ਤਾਂ ਦੋਸਤੋ ਇਹ ਤੁਹਾਡੇ ਸਾਹਮਣੇ ਇੱਥੇ ਨੋਟੀਫਿਕੇਸ਼ਨ ਜੋ ਕਿ ਕੱਢਿਆ ਗਿਆ ਹੈ, ਵਿਸ਼ਾ ਤੁਸੀਂ ਦੇਖ ਸਕਦੇ ਹੋ, ਪੰਜਾਬ ਰਾਜ ਵਿੱਚ ਸੱਤ ਕਿਲੋਵਾਟ ਤੱਕ ਦੇ ਮਨਜ਼ੂਰਸ਼ੁਦਾ ਲੋਡ ਵਾਲੇ ਘਰੇਲੂ ਸ਼੍ਰੇਣੀ ਦੇ ਖਪਤਕਾਰਾਂ ਨੂੰ ਬਿਜਲੀ ਦੀਆਂ ਦਰਾਂ ਵਿੱਚ ਦੋ ਪੁਆਇੰਟ ਪੰਜਾਹ ਰੁਪਏ ਪ੍ਰਤੀ ਯੂਨਿਟ ਦਿੱਤੀ ਜਾਣ ਵਾਲੀ ਸਬਸਿਡੀ ਦੀ ਸਹੂਲਤ ਛੋਟ ਨੂੰ ਵਾਪਸ ਲੈਣ ਸੰਬੰਧੀ। ਯਾਨੀ ਕਿ ਜਿਨ੍ਹਾਂ ਦਾ ਸੱਤ ਕਿਲੋਵਾਟ ਤੋਂ ਲੋਡ ਦਾ ਉੱਪਰ ਹੈ, ਉਹਨਾਂ ਨੂੰ ਇਹ ਬਿਜਲੀ ਦੀ ਸਹੂਲਤ ਨਹੀਂ ਮਿਲਣੀ। ਤਾਂ ਤੁਸੀਂ ਇੱਥੇ ਦੇਖ ਪਾ ਰਹੇ ਹੋਗੇ। ਤਾਂ ਇਹ ਦੋਸਤੋ ਕਿਹਨਾਂ ਦੇ ਵਾਸਤੇ ਹੈ, ਤੁਹਾਨੂੰ ਇਹ ਵੀ ਨੋਟੀਫਿਕੇਸ਼ਨ ਫੁੱਲ ਜਾਣਕਾਰੀ ਦਿੰਦੇ ਹਾਂ। ਉਪਰੋਕਤ ਵਿਸ਼ੇ ਸੰਬੰਧੀ ਸੂਚਿਤ ਕੀਤਾ ਜਾਂਦਾ ਹੈ ਕਿ ਮਿਤੀ ਇੱਕ ਗਿਆਰਾਂ ਦੋ ਹਜ਼ਾਰ ਇੱਕੀ ਤੋਂ ਸੱਤ ਕਿਲੋਵਾਟ ਤੱਕ ਦੇ ਮਨਜ਼ੂਰਸ਼ੁਦਾ ਲੋਡ ਵਾਲੇ ਘਰੇਲੂ ਸ਼੍ਰੇਣੀ ਦੇ ਖਪਤਕਾਰਾਂ ਨੂੰ ਬਿਜਲੀ ਦੀਆਂ ਦਰਾਂ ਵਿੱਚ ਦੋ ਪੁਆਇੰਟ ਪੰਜ ਰੁਪਏ ਪ੍ਰਤੀ ਯੂਨਿਟ ਦਿੱਤੀ ਜਾ ਰਹੀ ਸਬਸਿਡੀ ਦੀ ਸਹੂਲਤ ਛੋਟ ਨੂੰ ਤੁਰੰਤ ਪ੍ਰਭਾਵ ਤੋਂ ਵਾਪਸ ਲੈਣ ਦਾ ਫੈਸਲਾ ਕੀਤਾ ਗਿਆ ਹੈ। ਇੱਥੇ ਇਹ ਵੀ ਸਪਸ਼ਟ ਕੀਤਾ ਜਾਂਦਾ ਹੈ ਕਿ ਵਣਜ ਗਸ਼ਤੀ ਪੱਤਰ ਨੰਬਰ ਉੱਨੀ ਦੋ ਹਜ਼ਾਰ ਬਾਈ ਮਿਤੀ ਤੇਈ ਸੱਤ ਦੋ ਹਜ਼ਾਰ ਬਾਈ ਨਾਲ ਸਾਰੇ ਘਰੇਲੂ ਡੀ ਐਸ ਸ਼੍ਰੇਣੀ ਦੇ ਖਪਤਕਾਰਾਂ ਨੂੰ ਛੇ ਸੌ ਯੂਨਿਟ ਦੋ ਮਹੀਨੇ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮਿਲ ਰਹੀ ਬਿਜਲੀ ਜਿਹੜੀ ਕਿ ਮੁਫਤ ਸਹੂਲਤ ਹੈ, ਪਹਿਲਾਂ ਦੀ ਤਰ੍ਹਾਂ ਇੰਡਮਿਨ ਲਾਗੂ ਰਹੇਗੀ। ਯਾਨੀ ਕਿ ਜਿਹੜੀ ਤੁਹਾਨੂੰ ਛੋਟੇ ਖਪਤਕਾਰ ਹਨ, ਜਿਨ੍ਹਾਂ ਨੂੰ ਇੱਥੇ ਛੇ ਸੌ ਯੂਨਿਟ ਪਹਿਲਾਂ ਦੋ ਮਹੀਨਿਆਂ ਦਾ ਮਾਫੀ ਦਿੱਤੀ ਜਾਂਦੀ ਸੀ, ਉਹ ਉੱਦਾਂ ਹੀ ਚੱਲਦੀ ਰਹੇਗੀ। ਇੱਥੇ ਛੋਟੇ ਜਿਹੜੇ ਖਪਤਕਾਰ ਹਨ ਉਹ ਇੱਥੇ ਘਬਰਾਉਣ ਨਾ, ਤਾਂ ਛੋਟੇ ਖਪਤਕਾਰਾਂ ਨੂੰ ਉੱਦਾਂ ਹੀ ਬੈਨੀਫਿਟ ਮਿਲਦਾ ਰਹੇਗਾ। ਛੋਟੇ ਖਪਤਕਾਰ ਘਬਰਾਉਣ ਨਾ ਕਿ ਸਾਨੂੰ ਵੀ ਇੱਥੇ ਪੈਸਾ ਦੇਣਾ ਪਵੇਗਾ, ਸਾਨੂੰ ਵੀ ਇੱਥੇ ਬਿਜਲੀ ਮੁੱਲ ਮਿਲੇਗੀ। ਨਹੀਂ, ਸਿਰਫ ਉਹਨਾਂ ਨੂੰ ਜਿਨ੍ਹਾਂ ਦਾ ਸੱਤ ਕਿਲੋਵਾਟ ਤੋਂ ਲੋਡ ਉੱਪਰ ਹੈ, ਉਹਨਾਂ ਨੂੰ ਹੀ ਇੱਥੇ ਪੈਸਾ ਦੇਣਾ ਪਵੇਗਾ। ਜਿਨ੍ਹਾਂ ਦਾ ਸੱਤ ਕਿਲੋਵਾਟ ਤੋਂ ਲੋਡ ਘੱਟ ਹੈ, ਉਹਨਾਂ ਨੂੰ ਇੱਥੇ ਛੇ ਸੌ ਯੂਨਿਟ ਦੇ ਪ੍ਰਤੀ ਮਾਫੀ ਨਾਲ ਜੋ ਕਿ ਤੁਹਾਨੂੰ ਸਹੂਲਤ ਇੱਥੇ ਪ੍ਰੋਵਾਈਡ ਕਰਾਈ ਗਈ ਹੈ। ਤਾਂ ਇਹ ਤੁਹਾਡੀ ਅੱਜ ਦੀ ਅਪਡੇਟ ਸੀਗੀ। ਆਸ਼ਾ ਕਰਦਾ ਹਾਂ ਤੁਹਾਡੇ ਜਿਹੜੇ ਡਾਊਟ ਹੋਣਗੇ ਉਹ ਕਲੀਅਰ ਹੋਣਗੇ।
ਤਾਂ ਦੋਸਤੋ, ਅਗਲੀ ਵੀਡੀਓ ਦੇ ਵਿੱਚ ਆਪਾਂ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੇ ਤਾਂ ਇੱਕ ਲਾਈਕ ਜ਼ਰੂਰ ਕਰਕੇ ਜਾਣਾ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਸਬਸਕ੍ਰਾਈਬ ਕਰ ਲਿਓ। ਜੈ ਹਿੰਦ ਸਾਥੀਓ।